ਸਪੇਨ ਇਤਿਹਾਸ ਰਚਣ ਦੀਆਂ ਤਿਆਰੀਆਂ ਕਰ ਰਿਹਾ ਹੈ। ਇੱਥੇ ਇੱਕ ਵੀਹ ਸਾਲਾਂ ਦੀ ਕੁੜੀ ਹੁਣ ਰਾਣੀ ਬਣੇਗੀ। ਪਿਛਲੇ ਡੇਢ ਸੌ ਸਾਲਾਂ ਦੇ ਵਿੱਚ ਪਹਿਲੀ ਵਾਰ ਇੱਥੇ ਇੱਕ ਰਾਣੀ ਰਾਜ ਕਰੇਗੀ। ਰਾਜਾ ਫਿਲਿਪ ਛੇਵੇਂ ਦੀ ਧੀ ਵੀਹ ਸਾਲਾਂ ਦੀ ਰਾਜਕੁਮਾਰੀ leonor ਹੁਣ ਇੱਥੇ ਰਾਣੀ ਬਣਨ ਜਾ ਰਹੀ ਹੈ, ਜਿਸ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਚਰਚਾਵਾਂ ਛਿੜ ਚੁੱਕੀਆਂ ਨੇ। ਇਸ ਤੋਂ ਪਹਿਲਾਂ ਅਠਾਰਾਂ ਸੌ ਦੇ ਦਹਾਕੇ ਵਿੱਚ ਇਜ਼ਾਬੇਲਾ ਇੱਥੋਂ ਦੀ ਰਾਣੀ ਬਣੀ ਸੀ। ਸੋ ਉਸ ਤੋਂ ਬਾਅਦ ਹੁਣ ਵੀਹ ਸਾਲਾਂ ਦੀ leonor ਇੱਥੋਂ ਦੀ ਰਾਜਕੁਮਾਰੀ ਬਣਨ ਜਾ ਰਹੀ ਹੈ। ਵੀਹ ਸਾਲਾ ਰਾਜਕੁਮਾਰੀ leonor ਰਾਜਾ ਫਿਲਿਪ ਛੇਵੇਂ ਅਤੇ ਰਾਣੀ ਲੇਟੀਜ਼ੀਆ ਦੀ ਸਭ ਤੋਂ ਵੱਡੀ ਧੀ ਹੈ। ਸਪੈਨਿਸ਼ ਰਾਜਸ਼ਾਹੀ ਸਤਾਰਾਂ ਸੌ ਦੇ ਦਹਾਕੇ ਦੇ ਸ਼ੁਰੂ ਤੋਂ ਹੀ ਬੋਰਬਨ ਰਾਜਵੰਸ਼ ਦੁਆਰਾ ਸ਼ਾਸਨ ਕੀਤੀ ਹੈ। ਬੋਰਬਨ ਰਾਜਵੰਸ਼ ਨੇ ਉੱਤਰਾਧਿਕਾਰੀ ਦੀ ਲੜਾਈ 'ਚ ਹੈਬਸਬਰਗ ਨੂੰ ਹਰਾਇਆ। ਜਨਰਲ ਫਰੈਂਕੋ ਦੀ ਤਾਨਾਸ਼ਾਹੀ ਦੇ ਅੰਤ ਤੋਂ ਬਾਅਦ ਉੱਨੀ ਸੌ ਪਚੱਤਰ ਵਿੱਚ ਰਾਜਾ ਜੁਆਨ ਕਾਰਲੋਸ ਪਹਿਲੇ ਨਾਲ ਸਪੇਨ 'ਚ ਰਾਜਾਸ਼ਾਹੀ ਬਹਾਲ ਕੀਤੀ। ਰਾਜਾ ਜੁਆਨ ਕਾਰਲੋਸ ਪਹਿਲੇ ਨੇ ਸਪੇਨ ਦੇ ਲੋਕਤੰਤਰ 'ਚ ਤਬਦੀਲੀ ਵਿੱਚ ਮੁੱਖ ਭੂਮਿਕਾ ਨਿਭਾਈ। ਦੋ ਹਜ਼ਾਰ ਚੌਦਾਂ 'ਚ ਰਾਜਾ ਕਾਰਲੋਸ ਨੇ ਗੱਦੀ ਤਿਆਗ ਦਿੱਤੀ ਅਤੇ ਆਪਣੇ ਪੁੱਤਰ ਫਿਲਿਪ ਨੂੰ ਗੱਦੀ ਸੌਂਪ ਦਿੱਤੀ ਸੀ। ਹੁਣ ਰਾਜਕੁਮਾਰੀ leonor ਸਪੇਨ ਦੇ ਰਾਜਾ ਵਜੋਂ ਰਾਜ ਫਿਲਿਪ ਦੀ ਥਾਂ ਲਵੇਗੀ। ਰਾਜਕੁਮਾਰੀ leonor ਨੇ ਆਪਣੀ ਉੱਚ ਸਿੱਖਿਆ ਵੇਲਜ਼ ਦੇ ਐਟਲਾਂਟਿਕ ਕਾਲਜ ਤੋਂ ਪ੍ਰਾਪਤ ਕੀਤੀ। ਉਹਨਾਂ ਨੇ ਸਪੈਨਿਸ਼ ਫੌਜ, ਜਲ ਸੈਨਾ ਅਤੇ ਹਵਾਈ ਸੈਨਾ ਦੀ ਸਿਖਲਾਈ ਵੀ ਪੂਰੀ ਕੀਤੀ, ਜੋ ਕਿ ਸਪੈਨਿਸ਼ ਸ਼ਾਹੀ ਪਰਿਵਾਰ ਦੇ ਮੈਂਬਰਾਂ ਲਈ ਲਾਜ਼ਮੀ ਹੈ। ਰਾਜਕੁਮਾਰੀ leonor ਸਪੈਨਿਸ਼ ਅਤੇ ਫ੍ਰੈਂਚ ਦੇ ਨਾਲ-ਨਾਲ ਅੰਗਰੇਜ਼ੀ, ਮੈਂਡਰਿਨ ਅਤੇ ਅਰਬੀ ਬੋਲਦੀ ਹੈ। ਉਹ ਇੱਕ ਸਿਖਲਾਈ ਪ੍ਰਾਪਤ ਪਾਇਲਟ ਵੀ ਹੈ। ਸੋ ਹੁਣ leonor ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਚਰਚਾਵਾਂ ਨੇ, ਕਿਉਂਕਿ ਸਪੇਨ ਦੇ ਵਿੱਚ ਡੇਢ ਸੌ ਸਾਲਾਂ ਦੇ ਵਿੱਚ ਪਹਿਲੀ ਵਾਰ ਇੱਕ ਰਾਜਕੁਮਾਰੀ ਯਾਨੀ ਕਿ ਰਾਣੀ ਰਾਜ ਕਰੇਗੀ।